ਦੌਰ ਬਹੁਤ ਚੱਲਦਾ, ਠੀਕ ਆ। ਜੇ ਤੁਹਾਨੂੰ ਕੋਈ ਤੁਹਾਡੇ ਨਸ਼ਾ ਕਰਦਾ ਜਾਂ ਕੋਈ ਵੇਚਦਾ, ਹੈਲਪਲਾਈਨ ਤੇ 112 ਤੇ ਇੱਥੇ ਜਾਊਂਗਾ, ਦੱਸਣਾ ਜ਼ਰੂਰ, ਠੀਕ ਆ। ਪੁਲਿਸ ਦੀ ਮਦਦ ਕਰੋ, ਆਪਣਾ ਸਮਾਜ ਵਧੀਆ ਬਣੇ, ਠੀਕ ਆ। ਤੁਹਾਡੇ ਘਰ 'ਚ ਕੋਈ ਭੈਣ ਭਾਈ ਜਾਂ ਕੋਈ ਗਲਤ ਲੱਗ ਗਿਆ ਸੰਗ 'ਚ, ਉਹਦਾ ਫ੍ਰੀ ਇਲਾਜ ਕਰਾਵਾਂਗੇ, ਫ੍ਰੀ ਉਹਨੂੰ ਸਹੂਲਤਾਂ ਸਾਰੀਆਂ ਮਿਲਣੀਆਂ, ਠੀਕ ਹੈ।
ਆਪਣੇ ਆਪਣੇ ਪੇਰੈਂਟਸ ਦਾ ਧਿਆਨ ਰੱਖੋ ਔਰ ਗੁਆਂਢੀਆਂ
ਇਹ ਪਤਾ ਨਹੀਂ ਲੱਗਦਾ, ਜਿਹੜੇ ਨਸ਼ੇ ਨਾ, ਇਹ ਪਤਾ ਨਹੀਂ ਲੱਗਦਾ ਵੀ ਬੱਚਾ ਜਿਹੜਾ ਜਵਾਨ ਕਰਦਾ ਕਿ ਨਹੀਂ ਕਰਦਾ। ਕੁਝ ਚਿਰ ਬਾਅਦ ਪਤਾ ਲੱਗਦਾ ਜਾਂ ਤੇ ਉਹ ਐਨ ਪੂਰਾ ਹੋ ਜਾਂਦਾ ਅੰਦਰ ਘਰ ਕਰ ਜਾਂਦਾ ਨਸ਼ਾ ਉਹਦੇ।
ਸਰ, ਤੁਸੀਂ ਮੌਕੇ ਤੇ ਪਹੁੰਚੇ ਆ, ਬੱਚੇ ਫੁੱਟਬਾਲ ਖੇਡਦੇ ਸੀ ਔਰ ਤੁਹਾਨੂੰ ਕਿੱਦਾਂ ਲੱਗਾ ਜੀ ਸਰ?
ਇਹ ਭਾਜੀ, ਇਹ ਤਾਂ ਬਹੁਤ ਵਧੀਆ ਲੱਗਿਆ। ਗਰਾਊਂਡਾਂ ਖਾਲੀ ਪਈਆਂ ਪੰਜਾਬ ਦੀਆਂ, ਗਰਾਊਂਡ 'ਚ ਬੱਚੇ ਮਿਲੇ ਆ, ਸਾਨੂੰ ਤਾਂ ਮਨ ਖੁਸ਼ ਹੋਇਆ। ਇਹਨਾਂ ਤੋਂ ਮੋਟੀਵੇਟ ਕਰਦੇ ਆ ਵੀ ਨਸ਼ਿਆਂ ਪ੍ਰਤੀ, ਵੀ ਨਸ਼ੇ ਜੇ ਕੋਈ ਕਰਦਾ ਉਹਦੇ ਬਾਰੇ ਖਬਰ ਦਿਓ, ਜੇ ਕੋਈ ਪੀਂਦਾ ਤਾਂ ਦੱਸੋ, ਉਹਨੂੰ ਦਾਖਲ ਕਰਾਈਏ, ਠੀਕ ਹੈ। ਗਰਾਊਂਡ ਨਾਲ ਜੋੜੋ ਆਪਣੇ ਹੋਰ ਸਾਥੀ ਜਿਹੜੇ ਤੁਹਾਡੇ ਨਾਲ ਦੇ ਬੱਚੇ ਆ, ਉਹਨਾਂ ਨੂੰ ਜੋੜੋ ਗਰਾਊਂਡ ਨਾਲ। ਬਹੁਤ ਵਧੀਆ ਉਪਰਾਲਾ ਕੋਚ ਸਾਹਿਬ ਦਾ ਵੀ।
ਸਰ, ਕਈ ਵਾਰੀ ਬੱਚੇ ਡਰਦੇ ਹੁੰਦੇ ਖਬਰ ਦੇਣ ਤੋਂ ਵੀ ਪੁਲਿਸ ਦੇ ਕੋਲ ਅਸੀਂ ਦੇਵਾਂਗੇ ਖਬਰ ਜਾਂ ਸਾਡੇ ਤੇ ਕੋਈ ਪਰਚਾ ਹੋ ਜੂ ਜਾਂ ਇੱਦਾਂ ਕੋਈ ਡਰ ਕੋਈ ਰੱਖਣ ਵਾਲੀ ਚੀਜ਼?
ਡਰ ਕੋਈ ਨਹੀਂ, ਇਹਦਾ ਨਾਂ ਗੁਪਤ ਰੱਖਿਆ ਜਾਂਦਾ। 112 ਤੇ ਕਾਲ ਆ ਜਾਂ ਮੇਰਾ ਨੰਬਰ 95646 95646 ਕੰਟਰੋਲ ਦਾ ਸਾਡਾ ਨੰਬਰ ਆ। ਉੱਤੇ ਜਦ ਮਰਜੀ, ਤੁਹਾਡਾ ਨਾਂ ਨਹੀਂ ਕਿਤੇ ਆਣਾ, ਸ਼ੇਅਰ ਨਹੀਂ ਹੋਣਾ। ਮੈਂ ਚੌਂਕੀ 'ਚ ਅੱਜ ਮਿਲਣੀ ਆ, ਮੇਰਾ ਨੰਬਰ ਵੀ ਹੈ 9464288275। ਤੁਹਾਨੂੰ ਕੋਈ ਵੀ, ਤੁਹਾਨੂੰ ਘਰ ਦੀ ਉੱਦਾਂ ਪ੍ਰੋਬਲਮ ਕੋਈ, ਇਹ ਨਹੀਂ ਵੀ ਤੁਹਾਨੂੰ ਨਸ਼ਿਆਂ ਪ੍ਰਤੀ, ਉੱਦਾਂ ਵੀ ਤੁਹਾਨੂੰ ਕੋਈ ਘਰ ਦੀ ਪ੍ਰੋਬਲਮ ਹੈਗੀ, ਉਹ ਵੀ ਆਪਾਂ ਹੱਲ ਕਰਾਂਗੇ। ਕਿਸੇ ਨੂੰ ਪੜ੍ਹਾਈ 'ਚ ਕੋਈ ਲੋੜ ਆ, ਕਿਸੇ ਦੀ ਕਿਤਾਬਾਂ ਦੀ ਜਾਂ ਹੋਰ ਦੀ ਸਹੂਲਤ ਤੁਹਾਨੂੰ ਚਾਹੀਦੀ ਆ, ਉਹ ਵੀ ਆਪਾਂ ਪ੍ਰੋਵਾਈਡ ਕਰਾਵਾਂਗੇ।
ਬੱਚੇ, ਤੁਸੀਂ ਕਿੱਦਾਂ ਸਹਿਮਤ ਇਹਨਾਂ ਦੀਆਂ ਗੱਲਾਂ ਨਾਲ?
ਬਿਲਕੁਲ ਜੀ, ਬਿਲਕੁਲ। ਸਾਨੂੰ ਬਹੁਤ ਖੁਸ਼ੀ ਹੋਈ ਕਿ ਅੱਜ ਫੁੱਟਬਾਲ ਗਰਾਊਂਡ ਖੋਥੜਾਂ ਦੇ ਵਿੱਚ ਸਾਡੇ ਕੋਲ ਸਰਦਾਰ ਸਤਨਾਮ ਸਿੰਘ ਜੀ ਔਰ ਸਰਦਾਰ ਗੁਰਵਿੰਦਰ ਸਿੰਘ ਜੀ ਮਹਿਲੀ ਚੌਂਕੀ ਤੋਂ ਆਏ ਆ ਤੇ ਸਾਨੂੰ ਬੜਾ ਉਹਨਾਂ ਨੇ ਇਸ ਬਾਰੇ ਵੀ ਮੋਟੀਵੇਟ ਕੀਤਾ ਕਿ ਬੱਚੇ ਜਿੰਨੇ ਵੱਧ ਆਉਣਗੇ ਗਰਾਊਂਡ 'ਚ, ਓਨਾ ਹੀ ਵੱਧ ਸਾਡਾ ਉਤਸ਼ਾਹ ਵੀ ਉਹਨਾਂ ਦੇ ਨਾਲ ਹੋਊਗਾ ਔਰ ਅਸੀਂ ਉਹਨਾਂ ਨੂੰ ਡਾਈਟ ਪ੍ਰੋਵਾਈਡ ਕਰਾਂਗੇ, ਅਸੀਂ ਉਹਨਾਂ ਨੂੰ ਹੋਰ ਸਹੂਲਤ ਪ੍ਰੋਵਾਈਡ ਕਰਾਂਗੇ ਜਿਹੜੀ ਵੀ ਉਹਨਾਂ ਨੂੰ ਲੋੜ ਹੋਊਗੀ। ਤੇ ਘਰ ਦੇ ਸਾਡੇ ਜਿੰਨੇ ਵੀ ਕੋਈ ਕਲੇਸ਼ ਆ ਜਾਂ ਕੋਈ ਚੀਜ਼ ਦੀ ਪ੍ਰੋਬਲਮ ਆਉਂਦੀ ਆ, ਉਹਦੇ ਬਾਰੇ ਵੀ ਸਾਨੂੰ ਬੜਾ ਚਾਨਣਾ ਪਾਇਆ ਉਹਨਾਂ ਨੇ। ਤੇ ਅਗਰ ਕੋਈ ਨਸ਼ਿਆਂ ਵਾਲਾ ਕੰਮ ਕਰਦਾ, ਉਹ ਤਾਂ ਹੈਗਾ ਹੀ ਹੈਗਾ ਆ, ਨਾਲ ਵੀ ਕੋਈ ਪ੍ਰੋਬਲਮ ਆਉਂਦੀ ਆ ਤੇ ਸਾਨੂੰ ਦੱਸੋ। ਔਰ ਸਾਨੂੰ ਆਪਣਾ ਫੋਨ ਨੰਬਰ ਵੀ ਦੇ ਕੇ ਗਏ ਆ, ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਆਪਣੀ ਫੁੱਟਬਾਲ ਅਕੈਡਮੀ ਕੋਥੜਾਂ ਦੇ ਵਿੱਚ ਜਿਹੜੀ ਚੱਲਦੀ ਆ, ਉਹਦੇ ਵਿੱਚ ਗੌਰਮੈਂਟ ਨੇ ਸਾਨੂੰ 15 ਬੱਚਿਆਂ ਨੂੰ ਡਾਈਟ ਵੀ ਦਿੱਤੀ ਹੋਆ, ਜਿਹੜੀ ਰੋਜ਼ 100 ਰੁਪਏ ਦੀ ਡਾਈਟ ਇੱਥੇ ਆਉਂਦੀ ਆ ਇੱਕ ਪਰ ਪਲੇਅਰ, ਤੇ ਅਸੀਂ ਉਹਨਾਂ ਨੂੰ ਡਿਵਾਈਡ ਕਰਦੇ ਆ ਔਰ ਬਾਹਰ ਸਾਡੇ ਕੋਲ ਪਈ ਆ, ਔਰ ਜਦੋਂ ਇਹਨਾਂ ਦੀ ਖਤਮ ਹੁੰਦੀ ਆ, ਉਸ ਵੇਲੇ ਅਸੀਂ ਇਹਨਾਂ ਨੂੰ।
ਸਰ, ਤੁਹਾਡੇ ਕੋਲ ਚੌਂਕੀ ਇੰਚਾਰਜ ਸਰਦਾਰ ਸਤਨਾਮ ਸਿੰਘ ਜੀ ਚੱਲ ਕੇ ਆਏ ਆ, ਇਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿੰਦੇ ਜੀ ਵੀ ਜਿੰਨਾ ਵੱਧ ਤੋਂ ਵੱਧ ਸਰਦਾਰ ਸਤਨਾਮ ਸਿੰਘ ਹੋਣੀ, ਸਰ ਕੁਲਵਿੰਦਰ ਸਿੰਘ ਹੋਣੀ, ਪਬਲਿਕ ਦੇ ਨਾਲ ਜਿੰਨਾ ਵੱਧ ਤੋਂ ਵੱਧ ਇਹਨਾਂ ਦਾ ਨੇੜਤਾ ਰਹੂਗੀ ਔਰ ਬਿਹੇਵੀਅਰ ਵਧੀਆ ਰਹੂਗਾ, ਔਰ ਸਾਡੀ ਓਨੀ ਅਸੀਂ ਇਹਨਾਂ ਤੋਂ ਜ਼ਿਆਦਾ ਹੈਲਪ ਲੈ ਕੇ ਆਪਣੇ ਆਪ ਨੂੰ ਕਾਮਯਾਬ ਕਰਾਂਗੇ।
ਸੁਧਾਰ ਕਰ ਸਕਦੇ।
ਸੁਧਾਰ ਕਰਾਂਗੇ, ਹਾਂਜੀ ਹਾਂਜੀ। ਕਿਉਂਕਿ ਕਈ ਵਾਰੀ ਬੱਚੇ ਵੀ ਡਰਦੇ ਆ ਜਾਂ ਕਿਸੇ ਚੀਜ਼ ਨੂੰ ਦੱਸਣ ਤੋਂ, ਫਿਰ ਅਸੀਂ ਡਰਾਂਗੇ ਨਹੀਂ, ਕਿਉਂਕਿ ਜਿੰਨਾ ਮੇਲ ਮਿਲਾਪ ਜ਼ਿਆਦਾ ਹੋਊਗਾ, ਉਨਾ ਹੀ ਅਸੀਂ ਵੱਧ ਇਹਨਾਂ ਤੋਂ ਦੱਸਾਂਗੇ, ਤਾਂ ਕਿ ਸਾਡੇ ਸਮਾਜ ਦੇ ਵਿੱਚ ਕੋਈ ਗਲਤ ਅਨਸਰ ਨਾ ਆਵੇ।
ਸਰ, ਮੈਂ ਹਨਾ ਸਰ, ਤੇ ਮੈਂ ਪਹਿਲਾਂ ਨਹੀਂ ਕਦੀ ਦੇਖਿਆ, ਅੱਜ ਕੁਦਰਤੀ ਇਹ ਇੱਧਰ ਦੀ ਆ ਰਿਹਾ ਸੀ ਤੇ ਤੁਹਾਡੇ ਬੱਚਿਆਂ ਨੂੰ ਮਿਲਣ ਆਏ ਆ ਔਰ ਬੜਾ ਉਤਸ਼ਾਹ ਦਿੱਤਾ ਇਹਨਾਂ ਨੇ ਆ ਕੇ। ਮੈਂ ਵੀ ਇਹਨਾਂ ਦਾ ਦੁਆਬਾ ਨਿਊਜ਼ ਵੱਲੋਂ ਧੰਨਵਾਦ ਕਰਦਾ ਹਾਂ।
Thank you.
Thank you, thank you, thank you.
Okay sir.